बनिया तेन किन्ना बनिया नी मेनू ठीक है ਬੋਲ ਨਾ ਬੋਲ ਨਾ ਬੋਲ ਕੇ ਅਸੀਂ ਬੋਲਦੇ ਅਸੀਂ ਬੋਲਾਂਗੇ ਜੰਸੂਆ ਪਿੰਡ ਦੇ ਕਿਹੜੇ ਪਿੰਡ ਦੇ ਹੋ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਦ ਕੇ ਕੁੱਟਰੇ ਤੋਂ ਬੰਦ ਕੁੱਟਰੇ ਹਾਂਜੀ ਮੈਨੂੰ ਜਿਹੜੇ ਕੁੱਟਰੇ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੱਟਾ ਸੁੱਟਾ ਲੱਗਿਆ ਨੇ ਨਾ ਮੌਤ ਦਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਾ ਰੱਸੇ ਨਾਲ ਫਿਰ ਮੇਰੇ ਕੱਪੜੇ ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5 600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਆ ਲੈ ਆਏ ਦੋ ਮੁਕਲਫ ਫਿਰ ਉਹਨਾਂ ਨੂੰ ਸਮਝ ਕਿਹਾ ਵੀ ਛੱਡ ਛੱਡ ਦੋ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਬੀ ਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚੁਮਾਣਾ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਹਾਂ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨੇ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅਜੇ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਜੀ ਵੀ ਜੋ ਵੀ ਕਰ ਬਈਏ ਤੁਹਾਡੇ ਨਾਲ ਚੱਲਦੀਆਂ ਤੁਹਾਡੇ ਨਾਲ ਹੀ ਲੱਭਣ ਜਾਂਦੀਆਂ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉਹ ਤਿੰਨ ਆਪਾਂ ਲੜਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਜੀ ਕਿਸੇ ਨੇ ਨਹੀਂ ਛੜਾਇਆ ਦੋ ਪੁਲਸ ਆਲੇ ਆਏ ਫਿਰ ਉਹਨਾਂ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਰ ਉਹਨਾਂ ਸਾਰੇ ਵਿੱਚ ਬੰਦਾ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ ਚ ਲੱਠ ਚਾਰ ਚੱਲੀ ਹੈ ਉਹਨਾਂ ਨੇ ਬਹੁਤ ਜ਼ਿਆਦਾ ਹਮਲਾ ਵਾਇਆ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੇਸ਼ ਕਰੋ ਕਿਉਂਕਿ ਮੈਨੂੰ ਪਤਾ ਹੀ ਨਹੀਂ ਜਦ ਕਿ ਉਹਨਾਂ ਦੀ ਕੁੜੀ ਬਹੁਤ ਵਧਾ ਲੈ ਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਹੈ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ ਹੈ 18 ਸਾਲਾਂ ਦਾ ਜਿਹੜਾ ਹੁਣ ਲੱਗਿਆ ਹੈ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਪਰ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਕਰਦਾ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟ ਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱਛਾ ਹਾਂ ਹੁਣ ਤੁਸੀਂ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਮਿਆ ਬਣੀ ਹੈ ਵੀ ਮੈਨੂੰ ਤਾਂ ਵਿੱਚ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਉਹਨੋਂ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫੇਰੀ ਵੀ ਸਰੇ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਨ ਤੇ ਆ ਕੱਪੜੇ ਫਾੜਦੇ ਬੇਇੱਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਪੁਲਿਸ ਮੋਕੇ ਤੇ ਪਹੁੰਚੀ ਪੁਲਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਧਿਕਲ ਕਰਾਇਆ ਹਾਂਜੀ ਦਾਖਲ ਕਰਾਇਆ ਹੁਣ ਇੱਥੋਂ ਤੁਹਾਨੂੰ ਫਟੇਲੇ ਰੈਫਰ ਕਰਦੇ ਹਾਂ ਹਾਂਜੀ ਚੋਟਾਂ ਲੱਗਿਆ ਨੇ ਮੇਰੇ ਗੂਮ ਚੋਟ